ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੇਵ ਖਰੋੜ। Punjab19 channel ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦੱਬ ਦਿਓ ਵੱਧ ਤੋਂ ਵੱਧ।
ਜਿਵੇਂ-ਜਿਵੇਂ ਪੰਚਾਇਤੀ ਚੋਣਾਂ ਨੇੜੇ ਆ ਰਹੀਆਂ ਹਨ, ਉਵੇਂ ਹੀ ਕਈ ਪਿੰਡਾਂ ਵਿੱਚ ਧੜੇਬੰਦੀ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ। ਨੇੜਲੇ ਪਿੰਡ ਕਨੋਈ ਵਿਖੇ ਸਰਪੰਚੀ ਦੇ ਉਮੀਦਵਾਰ ਨੇ ਦੂਜੀ ਪਾਰਟੀ ਤੇ ਜਾਣਬੁੱਝ ਕੇ ਜ਼ਮੀਨ ਦੀ ਮਿਣਤੀ ਕਰਵਾਉਣ ਦੇ ਬਹਾਨੇ ਤੰਗ ਪਰੇਸ਼ਾਨ ਕਰਨ ਦੇ ਕਥਿਤ ਦੋਸ਼ ਲਗਾਏ ਹਨ। ਇਸ ਮੌਕੇ ਵੱਡੀ ਗਿਣਤੀ ਪਿੰਡ ਵਾਸੀਆਂ ਨੇ ਆਏ ਅਧਿਕਾਰੀਆਂ ਦਾ ਜੰਮ ਕੇ ਵਿਰੋਧ ਕੀਤਾ, ਜਿਸ ਦੇ ਚਲਦੇ ਮਿਣਤੀ ਕਰਨ ਆਏ ਅਧਿਕਾਰੀਆਂ ਨੂੰ ਬੇਰੰਗ ਮੁੜਨਾ ਪਿਆ। ਵੇਖੋ HS Shami ਦੀ ਖਾਸ ਰਿਪੋਰਟ।
ਸਰ, ਪਿੰਡ ਕਨੋਈ ਪਹੁੰਚੇ ਹੋ, ਕੀ ਗੱਲਬਾਤ ਹੋ ਰਹੀ ਆ?
ਕਨੋਈ ਪਿੰਡ ਦੇ ਵਿੱਚ ਪਹੁੰਚੇ ਨੇ, ਸਾਨੂੰ ਜਿਹੜੀਆਂ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ, ਉਹਦੇ ਵਿੱਚ ਪੰਜ ਦਰਖਾਸਤਾਂ ਪ੍ਰਾਪਤ ਹੋਈਆਂ ਸੀਆਂ ਮਾਨਯੋਗ ਤਹਿਸੀਲਦਾਰ ਸਾਹਿਬ ਪਾਸੋਂ। ਉਹਦੇ ਸੰਬੰਧ ਵਿੱਚ ਅਸੀਂ ਡਿਮਾਰਕੇਸ਼ਨ ਨਿਸ਼ਾਨਦੇਹੀ ਕਰਨ ਲਈ ਪਹੁੰਚੇ ਸੀ। ਉਹ ਪਹੁੰਚਣ ਉਪਰੰਤ ਜਦੋਂ ਪਿੰਡ ਦੇ ਵਿੱਚ ਵੜੇ, ਕਿਸਾਨ ਯੂਨੀਅਨ ਔਰ ਪਿੰਡ ਦੇ ਹੋਰ ਪਤਵੰਤੇ ਸੱਜਣ 200-300 ਬੰਦਾ ਇਕੱਠਾ ਹੋ ਕੇ ਉਹਨਾਂ ਨੇ ਘਿਰਾਓ ਕੀਤਾ ਹੋਇਆ। ਉਹ ਕਹਿੰਦੇ ਅਸੀਂ ਨਿਸ਼ਾਨਦੇਹੀ ਨਹੀਂ ਹੋਣ ਦੇਵਾਂਗੇ। ਇਸ ਕਰਕੇ ਅਸੀਂ ਇੱਥੇ ਹੀ ਖੜ੍ਹੇ ਹਾਂ। ਹਾਲ ਬਾਕੀ ਸਾਡੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਗਿਆ, ਜੋ ਕਾਰਵਾਈ ਹੋਊ ਉਹ ਕੀਤੀ ਜਾਵੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਤੇਜ ਸਿੰਘ ਜੀ।
ਗੁਰਤੇਜ ਸਿੰਘ ਜੀ, ਕੀ ਕਾਰਨ ਆ ਪੁਲਿਸ ਪ੍ਰਸ਼ਾਸਨ ਤੇ ਕਾਨੂੰਗੋ ਸਾਹਿਬ ਤੁਹਾਡੇ ਪਿੰਡ ਪਹੁੰਚੇ ਸੀ?
ਮੈਂ ਜੀ ਇਸ ਟਾਈਮ ਨਾ ਮੌਜੂਦਾ ਮਤਲਬ ਕਿ ਆਉਣ ਵਾਲੇ ਸਰਪੰਚ ਦਾ ਕੈਂਡੀਡੇਟ ਆਂਗਾ ਤੇ ਮੈਂ ਇਹ ਮਿਣਤੀ ਕਰਨ ਆਏ ਸੀਗੇ। ਅਸੀਂ ਮਿਣਤੀ ਹੋਣ ਦਿੱਤੀ। ਅਸੀਂ ਸਾਰੇ ਪਿੰਡ ਨੇ ਮੇਰੇ ਕਹਿਤਾ ਵੀ ਉਹ ਵੋਟਾਂ ਪੈ ਗਈਆਂ, ਸਾਰੇ ਪਿੰਡ ਦੀ ਅਸੀਂ ਮਿਣਤੀ ਦੇਣ ਕਰਨ ਨੂੰ ਸਹਿਮਤ ਆਂਗੇ।
ਕਿਸ ਨੇ ਤੁਹਾਡੇ ਵਿਰੋਧ ਦੇ ਵਿੱਚ ਕੰਪਲੇਂਟ ਦਿੱਤੀ?
ਗੁਰਿੰਦਰ ਸਿੰਘ ਸਨ of Sikandar Singh.
ਉਹ ਵੀ ਕੈਂਡੀਡੇਟ ਆ?
ਦੀਪ ਸਿੰਘ ਉਹਦਾ ਭਰਾ ਜੀ ਕੈਂਡੀਡੇਟ ਦੀਪ ਸਿੰਘ ਜੀ, ਉਸ ਨੇ ਦਿੱਤੀ ਹੈ ਜੀ। ਸਾਰੇ ਮੇਰੇ ਮੈਂਬਰਾਂ ਤੇ ਜੀ। ਇੱਕ ਹੋਰ ਐਸਸੀ ਹੋਇਆ ਸੀਗਾ ਸਰਪੰਚ, ਉਸ ਤੇ ਵੀ ਦਿੱਤੀ।
ਕੀ ਨਾਮ ਆ ਜੀ?
ਸਰਜੀਤ ਕੌਰ।
ਕਿਹੜਾ ਪਿੰਡ ਆ?
ਕਨੋਈ।
ਕੀ ਕਾਰਨ ਆ, ਤੁਸੀਂ ਰੋਡ ਤੇ ਖੜੇ ਹੋ ਤੇ ਪ੍ਰਸ਼ਾਸਨ ਨੂੰ ਰੋਕ ਰੱਖਿਆ?
ਜੀ, ਖਾਮਖਾਹ ਹੀ ਤੰਗ ਕਰਦੇ ਨੇ ਪ੍ਰਦੀਪ ਸਿੰਘ ਸਾਨੂੰ ਬਹੁਤ।
ਕਾਰਨ ਕੀ ਹੈ ਜੀ? ਕਿਉਂ ਤੰਗ ਕਰ?
ਕਾਰਨ ਬਸ ਵੋਟਾਂ ਦਾ ਹੀ ਹੈ ਜੀ, ਕਹਿੰਦੇ ਨੇ।
ਕਿਹੜੀਆਂ ਵੋਟਾਂ ਜੀ?
ਸਰਪੰਚੀ ਵਾਲੀਆਂ ਜੀ, ਸਰਪੰਚੀ ਨੇ।
ਕੀ ਨਾਮ ਆ ਜੀ?
ਨੇਕ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਕਨੋਈ ਹੈ ਜੀ।
ਕੀ ਕਾਰਨ ਆ ਤੁਹਾਡੇ ਪਿੰਡ ਅੱਜ ਕਾਨੂੰਗੋ ਤੇ ਪੁਲਿਸ ਪ੍ਰਸ਼ਾਸਨ ਵਗੈਰਾ ਆਏ ਸੀ?
ਸਾਡੇ ਪਿੰਡ ਦੀ ਇਲੈਕਸ਼ਨ ਹੋ ਰਹੀ ਹੈ ਜੀ। ਇਹਦੇ ਵਿੱਚ ਜੋ ਉਮੀਦਵਾਰਾਂ ਨੇ ਕਾਗਜ਼ ਭਰੇ ਪੰਚੀ ਤੇ ਸਰਪੰਚੀ ਦੇ, ਉਹਨਾਂ ਦੇ ਖਿਲਾਫ ਸਾਡੇ ਸਾਬਕਾ ਸਰਪੰਚ ਦੀਪ ਸਿੰਘ ਦੇ ਭਰਾ ਨੇ ਜੋ ਐਪਲੀਕੇਸ਼ਨ ਦਿੱਤੀ ਹੈ, ਨਜਾਇਜ਼ ਦਿੱਤੀ ਹੈ। ਇਹ ਧੱਕੇਸ਼ਾਹੀ ਕਰ ਰਹੇ ਨੇ। ਕੋਈ ਕਿਸੇ ਦਾ ਨਜਾਇਜ਼ ਕਬਜ਼ਾ ਨਹੀਂ ਇਹ ਤੇ।
ਕੀ ਲੱਗਦਾ, ਜਿਸ ਤੇ ਐਪਲੀਕੇਸ਼ਨ ਦਿੱਤੀ ਆ ਤੁਹਾਡੇ ਕੈਂਡੀਡੇਟ ਨੇ?
ਕੁਲਵਿੰਦਰ ਸਿੰਘ ਜਿਹੜਾ ਜੀ, ਉਹ ਮੇਰਾ ਭਤੀਜਾ ਜੀ। ਅਸੀਂ ਐਸਸੀ ਬਰਾਦਰੀ ਨਾਲ ਸੰਬੰਧਿਤ ਹਾਂ। ਇਹ ਦੋ ਜਿਹੜੇ ਉਮੀਦਵਾਰ ਨੇ ਜੀ, ਇਹ ਜਨਰਲ ਦੇ ਵਿੱਚ ਨੇ।
ਪੁਲਿਸ ਪ੍ਰਸ਼ਾਸਨ ਨੂੰ ਫਿਰ ਰੋਕ ਦਿੱਤਾ ਗਿਆ?
ਹਾਂ, ਰੋਕ ਦਿੱਤਾ ਗਿਆ ਜੀ। ਜੋ ਕਾਰਵਾਈ ਹੈ, ਇਹ ਇਲੈਕਸ਼ਨ ਤੋਂ ਬਾਅਦ ਹੋਣੀ ਚਾਹੀਦੀ ਹੈ। ਇਹ ਸਰਾਸਰ ਸਰਕਾਰ ਦਾ ਧੱਕਾ ਹੈ ਜਿਹੜਾ ਅੱਜ ਇਹ ਮੌਕੇ ਤੇ ਭੇਜ ਰਹੇ ਨੇ।
ਮੇਰਾ ਨਾਮ ਜੀਵਨਜੋਤ ਸਿੰਘ ਹੈ ਜੀ।
ਕੀ ਕਾਰਨ ਹੋਇਆ ਪੁਲਿਸ ਪ੍ਰਸ਼ਾਸਨ ਤੁਹਾਡੇ ਪਿੰਡ ਆਇਆ?
ਸਾਡੇ ਪਿੰਡ ਮੈਂ ਪੰਚੀ ਦੇ ਕਾਗਜ਼ ਪੱਤਰ ਭਰੇ ਸੀਗੇ ਜੀ। ਮਤਲਬ ਉਹਨਾਂ ਨੇ, ਦੂਜੀ ਆਪੋਜੀਸ਼ਨ ਪਾਰਟੀ ਨੇ ਸਾਡੇ ਤੇ ਇਲਜ਼ਾਮ ਲਗਾਇਆ ਗਿਆ ਜੀ ਪੰਚਾਇਤੀ ਜ਼ਮੀਨ ਦਾ ਜਾਂ ਕੁਝ ਵੀ ਜੀ, ਪਰ ਉਹਦੇ ਸੰਬੰਧ 'ਚ ਜੋ ਵੀ ਉਰੇ ਅਫਸਰ ਆਏ, ਅਸੀਂ ਉਹਨਾਂ ਨੂੰ ਮਤਲਬ ਰੋਕਿਆ ਗਿਆ, ਉਹਨਾਂ ਨੂੰ ਕਿਹਾ ਗਿਆ ਵੀ ਇਲੈਕਸ਼ਨ।